ਫਿਰੋਜ਼ਪੁਰ ਦੇ ਇਤਿਹਾਸਿਕ ਗੁਰਦੁਆਰਾ ਜਾਮਨੀ ਸਾਹਿਬ ਗੁਰਦੁਆਰਾ ਵਿੱਚ ਸੇਵਾ ਕਰਨ ਆਏ ਪੰਜ ਸਕੂਲੀ ਬੱਚੇ ਆਏ ਅੱਗ ਦੀ ਚਪੇਟ ਵਿੱਚ। ਸਿਲੰਡਰ ਨੂੰ ਲੱਗੀ ਅੱਗ, ਸੇਵਾ ਕਰਨ ਦੌਰਾਨ ਵਾਪਰਿਆ ਹਾਦਸਾ। ਫਿਰੋਜ਼ਪੁਰ ਦੇ ਇਤਿਹਾਸਿਕ ਗੁਰਦੁਆਰਾ ਜਾਮਨੀ ਸਾਹਿਬ ਵਿੱਚ ਲੰਗਰ ਸੇਵਾ ਦੌਰਾਨ ਸਿਲੰਡਰ ਨੂੰ ਅਚਾਨਕ ਅੱਗ ਲੱਗਣ ਕਾਰਨ ਉਸ ਦੀ ਚਪੇਟ ਵਿੱਚ ਪੰਜ ਸਕੂਲੀ ਬੱਚੇ ਆ ਗਏ, ਜੋ ਕਿ ਬੁਰੀ ਤਰ੍ਹਾਂ ਝੁਲਸ ਗਏ, ਜਿਨ੍ਹਾਂ ਨੂੰ ਇਲਾਜ ਲਈ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਲਿਆਂਦਾ ਗਿਆ। ਬੱਚੇ ਇੰਨੀ ਬੁਰੀ ਤਰ੍ਹਾਂ ਝੁਲਸੇ ਨੇ ਕਿ 50 ਤੋਂ 70% ਸੜੇ ਹੋਏ ਨੇ। ਜਾਣਕਾਰੀ ਅਨੁਸਾਰ ਇਹ ਬੱਚੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਨ ਆਏ ਸੀ ਅਤੇ ਲੰਗਰ ਹਾਲ ਦੇ ਨੇੜੇ ਸੇਵਾ ਕਰ ਰਹੇ ਸੀ। ਇਸ ਦੌਰਾਨ ਉੱਥੇ ਸਿਲੰਡਰ ਨੂੰ ਅਚਾਨਕ ਅੱਗ ਲੱਗ ਗਈ ਤੇ ਇਹ ਬੱਚੇ ਉਸ ਦੀ ਚਪੇਟ ਵਿੱਚ ਆ ਗਏ। ਅੱਗ ਲੱਗਣ ਨਾਲ ਝੁਲਸੇ ਇਹਨਾਂ ਬੱਚਿਆਂ ਦੇ ਵਿੱਚ ਦੋ ਦੀ ਹਾਲਤ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ।
ਇਹ ਹਾਦਸਾ ਜੀ ਲੰਗਰ ਵਾਲਾ ਜਾਮਨੀ ਸਾਹਿਬ ਉੱਥੇ ਸੇਵਾ ਕਰਦੇ ਸੀ ਉੱਥੇ ਜੀ। ਹੁਣ ਪਤਾ ਨਹੀਂ ਸਿਲੰਡਰ ਫਟਿਆ ਕਿ ਕਿੱਦਾਂ ਅੱਗ ਲੱਗੀ ਆ, ਹਜੇ ਫਿਲਹਾਲ ਪਤਾ ਲੱਗੂਗਾ ਜੀ। ਮੈਂ ਤਾਂ ਜੀ ਬਾਹਰੋਂ ਦਫ਼ਤਰ ਦੇ ਵਿੱਚੋਂ ਮੁੰਡਿਆਂ ਨੂੰ ਬਹਾ ਕੇ ਲੈ ਆਇਆ। ਹਾਂਜੀ, ਸਕੂਲ ਦੇ ਬੱਚੇ ਸੀਗੇ, ਉੱਥੇ ਸੇਵਾ ਕਰਨ ਆਏ ਸੀ ਗੁਰਦੁਆਰਾ ਸਾਹਿਬ। ਨਹੀਂ ਸਕੂਲ, ਹਾਂਜੀ, ਸਕੂਲ ਤੋਂ ਬਾਅਦ, ਹਾਂਜੀ, ਸੇਵਾ ਕਰਨ ਆਏ ਸੀਗੇ। ਪਤਾ ਨਹੀਂ ਜੀ, ਹਜੇ ਇਸ ਚੀਜ਼ ਦਾ ਨਹੀਂ ਪਤਾ ਸਿਲੰਡਰ ਫਟਿਆ ਕਿ ਲੰਗਰ ਹਾਲ 'ਚ ਕਿਸ ਤਰੀਕੇ ਨਾਲ ਅੱਗ ਲੱਗੀ ਹੈ। ਇਹ ਪੰਜ ਜਣੇ ਜ਼ਖਮੀ ਹੈ ਜੀ, ਹਾਂਜੀ।
ਇਹ ਜੀ ਆਪਣਾ ਪਿਆਣੇ ਵਾਲੇ ਬਸਤੀ ਦੇ ਨੇ। ਇਹ ਗਰੀਬਪੁਰ ਸਾਹਿਬ ਗੁਰਦੁਆਰੇ ਸੇਵਾ ਕਰਨ ਗਏ ਸੀ ਤੇ ਉਹ ਕਹਿੰਦੇ ਅੰਦਰ ਸੇਵਾ ਕਰਨੀ। ਜਦੋਂ ਅੰਦਰ ਇਹ ਪਹੁੰਚੇ ਤੇ ਬਾਬੇ ਨੂੰ ਪੁੱਛਿਆ ਉੱਥੋਂ ਕਿਤੋਂ ਕਿ ਸਿਲੰਡਰ ਤਾਂ ਨਹੀਂ ਅੰਦਰ ਚੱਲ ਰਿਹਾ? ਕਹਿੰਦੇ ਨਹੀਂ। ਇਹ ਅੰਦਰ ਪਹੁੰਚੇ, ਯਕਦਮ ਅੱਗ ਸਿਲੰਡਰ ਨੇ ਹਮਲਾ ਕੀਤਾ ਅੱਗ ਨੇ, ਉਹ ਫ੍ਰੀ ਹੋ ਗਿਆ ਤੇ ਇਸ ਕਾਰਨ ਇਹ ਪੰਜੇ ਸੀ, ਪੰਜੇ ਅੱਗ ਦੀ ਲਪੇਟ 'ਚ ਆ ਗਿਆ। ਹਾਂ, ਸੇਵਾ ਕਰ ਰਿਹਾ ਸੀ। ਸਕੂਲ ਦੇ ਬੱਚੇ ਜੀ, ਸਕੂਲ ਗ੍ਰਾਮੀਣ ਸਕੂਲ ਦੇ ਬੱਚੇ, ਸਰਕਾਰੀ ਪ੍ਰਾਈਮਰੀ ਸਕੂਲ ਹੈ, ਉੱਥੇ ਹੀ ਹੈ ਪਿਆਰਿਆਂ ਨੇ।
ਤੇ ਡਰੈਸਿੰਗ ਹੋ ਗਈ, ਪੰਜ ਕੇਸ ਆਏ ਆ ਜੀ ਤੇ ਉਹਦੇ ਚੋਂ ਤਿੰਨ ਪੇਸ਼ੈਂਟ ਸਟੇਬਲ ਆ, ਦੋ ਸਾਨੂੰ ਥੋੜੇ ਸੀਰੀਅਸ ਲੱਗ ਰਹੇ ਆ। ਸਰਜਨ ਆ ਰਹੇ, ਇੱਕ ਵਾਰੀ ਉਹ ਅਸੈਸ ਕਰਕੇ, ਕਿਉਂਕਿ ਸਰਜਨ ਨੇ ਦੇਖਣਾ ਹੁੰਦਾ ਹੈ, ਫਿਰ ਫਰਦਰ ਇਹ ਸੋਚਦੇ ਕਿ ਇੱਥੋਂ ਇੱਕ ਤਾਂ ਸ਼ਾਇਦ ਰੈਫਰ ਕਰਨਾ ਪਏਗਾ। ਇਹ ਗੁਰਦੁਆਰਾ ਸਾਹਿਬ ਦੀ ਸੇਵਾ ਕਰ ਰਹੇ ਸੀ, ਉੱਥੇ ਸ਼ਾਇਦ ਸਿਲੰਡਰ ਫਟਿਆ, ਜੋ ਸੁਣਿਆ ਹੋਇਆ।
Theth Punjabi ਟੀਵੀ ਲਈ ਸੁਖਚੈਨ ਸਿੰਘ, ਫਿਰੋਜ਼ਪੁਰ।